ਐਸਐਸਪੀ ਬਟਾਲਾ ਮੈਡਮ ਅਸ਼ਵਨੀ ਗੋਟਿਆਲ ਦੀ ਹਦਾਇਤਾਂ ਤੇ ਸਮਾਜ ਵਿਰੋਧੀ ਅਨਸਰਾਂ ਦੇ ਖਿਲਾਫ ਛੇੜੀ ਗਈ ਮੁਹਿੰਮ ਦੇ ਤਹਿਤ ਥਾਣਾ ਕਾਦੀਆਂ ਦੀ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ, ਜਦੋਂ ਗੈਸ ਏਜੰਸੀ ਦੇ ਕੰਪਿਊਟਰ ਆਪਰੇਟਰ ਕੋਲੋਂ 1,75,000 ਰੁਪਏ ਦੀ ਲੁੱਟ ਕਰਨ ਵਾਲੇ ਤਿੰਨ ਲੁਟੇਰਿਆਂ ਨੂੰ ਕਾਦੀਆਂ ਪੁਲਿਸ ਵੱਲੋਂ ਕਾਬੂ ਕਰ ਲਿਆ ਗਿਆ। ਗੱਲਬਾਤ ਦੌਰਾਨ ਡੀਐਸਪੀ ਰਜੇਸ਼ ਕੱਕੜ ਨੇ ਕਿਹਾ ਕਿ ਬੀਤੀ 22 ਦਸੰਬਰ ਨੂੰ ਬਾਅਦ ਦੁਪਹਿਰ ਗੈਸ ਏਜੰਸੀ ਵਿੱਚ ਕੰਮ ਕਰਨ ਵਾਲਾ ਕਰਮਚਾਰੀ ਜਦੋਂ 1,75,000 ਰੁਪਏ ਲੈ ਕੇ ਸਿੰਧ ਬੈਂਕ ਕਾਦੀਆਂ ਵਿੱਚ ਜਮ੍ਹਾਂ ਕਰਾਉਣ ਲਈ ਆਪਣੇ ਮੋਟਰਸਾਈਕਲ ਤੇ ਜਾ ਰਿਹਾ ਸੀ, ਤਾਂ ਠੀਕਰੀਵਾਲ ਰੋਡ ਸਿੱਖ ਨੈਸ਼ਨਲ ਕਾਦੀਆਂ ਦੇ ਨਜ਼ਦੀਕ ਤਿੰਨ ਅਣਪਛਾਤੇ ਲੁਟੇਰੇ, ਜੋ ਕਿ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਸਨ, ਤਾਂ ਇਸ ਕਰਮਚਾਰੀ ਤੋਂ ਪੈਸੇ ਲੁੱਟ ਲਏ ਸਨ। ਇਹਨਾਂ ਲੁਟੇਰਿਆਂ ਨੂੰ ਕਾਬੂ ਕਰ ਲਿਆ ਗਿਆ ਹੈ।
ਮਾਨਯੋਗ ਐਸਐਸਪੀ ਬਟਾਲਾ ਮੈਡਮ ਅਸ਼ਵਨੀ ਗੋਟਿਆਲ ਜੀ ਦੀ ਨਿਸ਼ਾਨ ਨਿਰਦੇਸ਼ਾਂ ਤੇ ਲੁੱਟਾਂ, ਚੋਰੀ ਕਰਨ ਵਾਲੇ ਮਾੜੇ ਅਨਸਰਾਂ ਦੇ ਖਿਲਾਫ ਵਿੱਢੀ ਇੱਕ ਮੁਹਿੰਮ ਨੂੰ ਉਸ ਵੇਲੇ ਇੱਕ ਭਾਰੀ ਸਫਲਤਾ ਪ੍ਰਾਪਤ ਹੋਈ, ਜਦੋਂ ਮਿਤੀ 22/11/23 ਨੂੰ ਕਰੀਬ 3:20 ਤੇ ਇੱਕ ਕਿਸੇ ਕੰਪਨੀ ਪੈਂਦੀ ਹੈ, ਗੈਸ ਏਜੰਸੀ ਹੈ, ਜਿਸ ਦਾ ਨਾਂ ਹਰਜੋਸ਼ਨ, ਉਸ ਦੇ ਕਰਿੰਦੇ ਕੋਲੋਂ ਤਿੰਨ ਮੋਟਰਸਾਈਕਲ ਦੇ ਜਿਹੜੇ ਸਵਾਰ ਤਿੰਨ ਬੰਦੇ ਸੀ, ਉਹਨਾਂ ਨੇ ਉਹਦੇ ਪਰਸ ਤੇ ਪੈਸੇ ਖੋਹ ਲਏ ਸੀ। ਉਸ ਵਾਰਦਾਤ ਨੂੰ ਉਸੇ ਵਕਤ ਐਸਐਚਓ ਨੇ ਆਪਣਾ ਪਰਚਾ ਰਜਿਸਟਰ ਕਰਕੇ ਆਪਣੀ ਤਫਤੀਸ਼ ਅਮਲ ਲਿਆਂਦੀ ਤੇ ਐਸਐਚਓ ਦੀ ਬੜੀ ਜੀ ਟੀਮ ਤੇ ਸੀਆਈਏ ਦੀ ਟੀਮ ਨੇ ਰਲ ਕੇ ਇੱਕ ਇਸ ਮੁਹਿੰਮ, ਇਸ ਵਾਰਦਾਤ ਨੂੰ ਟਰੇਸ ਕਰਨ ਵਿੱਚ ਸਫਲਤਾ ਪ੍ਰਾਪਤ ਕੀਤੀ ਹੈ। ਉੱਤੇ ਤਿੰਨੇ ਨੌਜਵਾਨ ਜਿਹੜੇ ਉਹਨਾਂ ਨੇ ਗ੍ਰਿਫਤਾਰ ਕਰ ਲਏ ਹੈ। ਉਹਨਾਂ ਤੋਂ ਜਿਹੜੀ ਅਬਾਊਟ 50,000 ਰੁਪਈਆ ਜਿਹੜੀ ਲੁੱਟ ਦੀ ਪੈਸੇ ਉਹ ਬਰਾਮਦ ਕੀਤੇ ਹੈ। ਉਸ ਵਾਰਦਾਤ ਦੇ ਵਿੱਚ ਵਰਤਿਆ ਮੋਟਰਸਾਈਕਲ ਬਰਾਮਦ ਕੀਤਾ ਹੈ ਤੇ ਦਾਤਰ ਬਰਾਮਦ ਕੀਤਾ ਹੈ।
ਕਿੰਨੀ ਅਮਾਉਂਟ ਸੀ ਟੋਟਲ? ਪੈਸੇ ਕਿੰਨੇ ਟੋਟਲ?
ਟੋਟਲ ਇਹਦੇ ਵਿੱਚ ਜਿਹੜੇ ਉਹ 1,75,000 ਰੁਪਈਏ ਦੀ ਅਮਾਉਂਟ ਲਿਖਾਈ ਸੀ ਉਹਨਾਂ ਨੇ, ਤੇ ਜਿਹੜੇ ਇਹ ਤਿੰਨੇ ਵਿਅਕਤੀ ਨੇ, ਇਹਨੇ ਕੁਝ ਪੈਸੇ ਆਪਣੇ ਜਿਹੜੇ ਨਸ਼ੇ ਪੱਤੇ ਸਿਸਟਮ ਵਿੱਚ ਖਰਚ ਲਿੱਤੇ ਤੇ ਉਹ ਕਰੀਬ ਕਰੀਬ ਫਿਲਹਾਲ 50,000 ਬਰਾਮਦ ਹੋਏ ਨੇ। ਬਾਕੀ ਇਹ ਜਿਹੜੇ ਤਿੰਨੇ ਅਕਿਊਜ਼ਡ ਨੇ ਸਾਡੇ ਕੋਲ ਰਿਮਾਂਡ ਤੇ ਨੇ, ਹੋਰ ਬਰਾਮਦ ਵੀ ਕਰਾਂਗੇ।
ਉਹਨਾਂ ਦਾ ਰਿਕਾਰਡ ਕਿਸ ਤਰ੍ਹਾਂ ਦਾ?
ਇਹ ਜਿਹੜਾ ਨਾ ਇਹਨਾਂ ਦੇ ਪਿੱਛੇ ਪਿਛੋਕੜ, ਇਹਨਾਂ ਦੇ ਪਹਿਲਾਂ ਵੀ ਪਰਚੇ ਹੈਗੇ ਨੇ, ਤਿੰਨਾਂ ਵਿੱਚੋਂ ਦੋ ਦੇ ਪਹਿਲਾਂ ਵੀ ਪਰਚੇ ਹੈਗੇ ਨੇ।
ਤੇ ਉਮਰ ਕਿੰਨੀ ਨੇ ਮੁੰਡਿਆਂ ਦੀ?
ਇਹ ਸਾਰੇ ਹੀ ਅਬਾਊਟ 30-30 ਸਾਲ ਦੇ ਨੇ।
ਤੇ ਕੀ ਕੀ ਧਾਰਾ ਲਾਈ ਗਈ ਹੈ?
ਇਹਨਾਂ ਉੱਤੇ 379 ਬੀ ਦਾ ਪਰਚਾ ਰਜਿਸਟਰ ਕੀਤਾ ਗਿਆ। ਬੜੀ ਵੱਡੀ ਵਧੀਆ ਕਾਮਯਾਬੀ ਹੈ। ਜਦੋਂ ਚਲੋ ਕ੍ਰਾਈਮ ਹੋਏ ਨਾ ਤੇ ਇੱਕ ਲਹਿਦਾ ਮਤਲਬ ਕਿ ਇੱਕ ਨੇਚਰਲ ਫਨੋਮੀਨਾ ਹੈ, ਬਟ ਉਸ ਨੂੰ ਫਿਰ ਜਲਦੀ ਟਰੇਸ ਕਰ ਲੈਣਾ, ਇਹ ਸਾਡੀ ਪੁਲਿਸ ਦੀ ਸੀਆਈਏ ਦੀ ਟੀਮ ਨੇ ਨਾਲ ਸਹਿਯੋਗ ਦੇ ਕੇ ਐਸਓ ਸਾਹਿਬ ਦੀ ਪੂਰੀ ਟੀਮ ਨੇ ਦਿਨ ਰਾਤ ਇੱਕ ਮਿਹਨਤ ਕਰਕੇ ਕੁਝ ਦਿਨਾਂ ਵਿੱਚ ਹੀ ਵਾਰਦਾਤ ਟਰੇਸ ਕੀਤੀ ਹੈ।
ਇਹਦਾ ਰਿਮਾਂਡ ਵੀ ਲਿਆ ਗਿਆ, ਹੋਰ ਵੀ ਆਸ ਹੈ ਕੋਈ?
ਹਾਂਜੀ, ਹਾਂਜੀ, ਅਸੀਂ ਇਹ ਜਿਹੜੇ ਤਿੰਨੇ ਜਿਹੜੇ ਦੋਸ਼ੀ ਨੇ ਸਾਡੇ ਕੋਲ ਪੁਲਿਸ ਰਿਮਾਂਡ ਤੇ ਨੇ, ਜਿਹੜੀ ਰਿਕਵਰੀਜ਼ ਹੋਈਆਂ ਨੇ ਇਸ ਤੋਂ ਹੋਰ ਫਰਦਰ ਰਿਕਵਰੀਆਂ ਕਰਾਂਗੇ।